ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਤੁਹਾਡੀ ਖੁਸ਼ਕਿਸਮਤੀ ਹੈ ਕਿ ਤੁਸੀਂ ਸਵੇਰੇ ਸਵੇਰੇ ਪ੍ਰੀਤ ਕੁਮਾਰ ਦਾ ਮੂੰਹ ਦੇਖ ਰਹੇ ਹੋ। ਠੀਕ ਹੈ ਜੀ, ਅੱਜ ਚੱਲ ਰਿਹਾ ਅਰਸ਼ ਕੁਮਾਰ ਦੇ ਚੈਨਲ ਦਾ ਸ਼ੂਟ ਛੱਡੀ ਹੋਈ ਨਣਦ।
ਬਈ ਚਾਲੂ ਹੈ।
ਉਹ ਬੈਠੀ ਹੈ ਛੱਡੀ ਹੋਈ ਨਣਦ, ਉਹਦੇ ਸਾਰੇ ਪਵਾੜੇ ਪਾਏ ਹੋਏ ਨੇ ਉਸ ਜਨਾਨੀ ਦੇ। ਦੋ ਦੋ ਘਰ ਪੱਟ ਰੱਖੇ ਨੇ ਉਸ ਜਨਾਨੀ ਨੇ।
ਪੇਕੇ ਘਰੇ ਵੀ ਚੌਧਰ ਚਲਾਉਂਦੀ ਆ।
ਅਹੀ ਜੀ ਅਹੀ ਜੀ ਅਹੀ ਜੀ ਨੂੰ ਕਿਸੇ ਦੇ ਘਰੇ ਹੋਵੇ ਨਾ, ਠੀਕ ਹੈ?
ਘਰੇ ਆ ਕੇ ਬੈਠ ਪੇਕਿਆਂ 'ਚ ਪੇਕਿਆਂ 'ਚ ਵੀ ਆ ਕੇ ਚੌਧਰ ਚਲਾਉਂਦੀ ਹੈ।
ਦੋ ਘਰਾਂ ਨੂੰ ਮੁੱਦਾ ਮਾਰ ਦਿੰਦੀ ਹੁੰਦੀ, ਦੋ ਨਹੀਂ ਪਤਾ ਨਹੀਂ ਕਿੰਨੇ ਕੁ ਘਰਾਂ ਨੂੰ ਮੁੱਦਾ ਮਾਰ ਦਿੰਦੀ। ਇਹ ਤਾਂ ਸਾਡੀ ਐਕਟਿੰਗ ਹੈ, ਪਰ ਰਿਐਲਿਟੀ 'ਚ ਵੀ ਇਹੀ ਜੀ ਨੂੰਹ ਨਾ ਹੋਵੇ ਬਈ ਕਿਸੇ ਦੇ।
ਪੇਕੇ ਘਰ ਆ ਕੇ ਚੌਧਰ ਚਲਾਉਂਦੀ ਹੈ, ਭਲਾ ਕੌਣ ਚੱਲਣ ਦੇ ਦੂ, ਹਨਾ?
ਹਾਂ, ਪੇਕੇ ਘਰ ਆ ਕੇ ਵੀ ਚਲਾਉਂਦੀ ਹੈ ਤੇ ਸਹੁਰੇ ਵੀ ਪੂਰੀ ਚਲਾਉਂਦੀ ਹੈ ਆਪਦੇ।
ਨਣਦ ਨਣਦ ਮੇਰੇ ਪੇਕੇ ਬੈਠੀ ਹੈ।
ਫਿਰ ਨਣਦ ਨੂੰ ਤਾਂ ਬਈ ਅੜ ਕੇ ਬੈਠਣਾ ਪਊਗਾ। ਨਣਦ ਨੇ ਤਾਂ ਆਪਦੇ ਮਾਪੇ ਬਾਰੇ ਸੋਚਣਾ ਹੁੰਦਾ ਹੈ ਨਾ। ਕੁੜੀ ਨੂੰ ਤਾਂ ਫਿਕਰ ਹੁੰਦਾ ਵੀ ਮੇਰੇ ਮਾਪੇ ਕਿਤੇ ਕੱਲ ਨੂੰ ਵਿਚਾਰੇ ਭੁੱਖੇ ਨਾ ਮਰਨ। ਇਹਦਾ ਕੀ, ਤਾਂ ਜ਼ਮੀਨ ਹੜੱਪ ਕੇ ਪਾਰ ਜਾਊਗੀ, ਫੇਰ ਕਿੱਧਰ ਜਾਣਗੇ ਮੇਰੇ ਮਾਪੇ? ਮੰਗਦੇ ਫਿਰਨਗੇ। ਇਹ ਜ਼ਮੀਨ ਉਹਨਾਂ ਦੀ ਹੜੱਪਣ ਨੂੰ ਆਪ ਫਿਰਦੀ ਹੈ। ਅਹੀ ਜਿਹੀਆਂ ਜਿਹੜੀਆਂ ਹੁੰਦੀਆਂ ਨੇ ਨਾ ਨੂੰਹਾਂ, ਮਾਰ ਦਿਆ ਕਰੋ ਉਹਨਾਂ ਨੂੰ, ਗਲ ਘੋਟ ਦਿਆ ਕਰੋ।
ਘਰ ਖਰਾਬ ਕਰ
ਇਹਦਾ ਚਾਰ ਨਹੀਂ ਪਵਾਉਣਾ ਹੀ ਤੋਂ, ਠੀਕ ਹੈ?
ਬਈ ਮੇਰੀ ਚਾਹ ਠੰਡੀ ਹੋ ਗਈ, ਮੈਂ ਤਾਂ ਪੀਣੀ
ਠੀਕ ਹੈ ਜੀ, ਆਪਾਂ ਲੱਗੇ ਹਾਂ ਸ਼ੂਟ ਸਟਾਰਟ ਕਰਨ ਤੇ ਮੈਂ ਤੁਹਾਨੂੰ ਸਾਰਿਆਂ ਨਾਲ ਮਿਲਾਉਣੀ ਆ।
ਆਉਂਗੀ ਜੋ ਕੈਮਰਾ ਲੱਗੂ ਫੇਰ ਹੀ ਆਊ।
ਬਿਮਾਰ ਹੋਏ ਬੈਠੇ ਨੇ।
ਵਿੱਚੇ ਲੱਗ ਰਹੀ ਬੋਲਣ।
ਸਤਿ ਸ੍ਰੀ ਅਕਾਲ ਕੈਮਰਾਮੈਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਰਨ ਤੋਂ ਕਿੱਦਾਂ?
ਨਾ ਨਾ ਅੱਜ ਤੱਕ
ਗੱਡੀ ਡਾਊਨ ਹੈ ਬਈ ਇਹਦੀ। ਓਹੋ ਬਾਵੇ, ਪੱਗ ਲਾ ਵੀ ਦਿੱਤੀ।
ਕਹਿੰਦੇ ਬਈ ਸੀਨ ਅਕੋਰਡਿੰਗ ਵੀ ਪੱਗ ਬਣਦੀ ਨਹੀਂ ਹੈਗੀ, ਵੀ ਘਰ ਚ ਕਲੇਸ਼ ਪੈ ਰਿਹਾ, ਹਲਕਾ ਆਟਾ ਰੌਲਾ ਫਿਰਦਾ, ਤਾਂ ਕਰਕੇ ਇਹ ਗੱਲਬਾਤ ਹੋ ਗਈ।
ਘਰੇ ਬਈ ਲੜਾਈ ਚੱਲ ਰਹੀ ਸੀ, ਆ ਪੱਗ ਬੰਨ ਕੇ ਆ ਗਿਆ।
ਜਦੋਂ ਮਾਹੌਲ ਸੈੱਟ ਹੋ ਗਿਆ ਉਦੋਂ ਬੰਨ ਲਿਓ, ਨੋ ਪ੍ਰੋਬਲਮ, ਹੈਨਾ?
ਠੀਕ ਹੈ ਜੀ, ਲਓ ਜੀ, ਆਪਾਂ ਹੁਣ ਲੱਗੇ ਆਪਣਾ ਪਹਿਲਾ ਸੀਨ ਕਰਨ। ਠੀਕ ਹੈ, ਵਾਹਿਗੁਰੂ ਕਰੇ ਮਿਹਰ। ਤੇ ਵਾਹਿਗੁਰੂ ਨੇ ਪਹਿਲਾਂ ਹੀ ਅੱਜ ਦਿਨ ਬਹੁਤ ਸੋਹਣਾ ਚਾੜਿਆ ਸਾਡੇ ਲਈ ਵੀ ਖੁੱਲ ਕੇ ਸ਼ੂਟ ਕਰੋ।
Hello hello.
ਮੇਰੀ ਡਾਰਲਿੰਗ ਦੇਖ ਲਓ ਕਿੱਦਾਂ ਲੱਗੀ ਆ। ਚਲੋ ਚਲੋ, ਸੀਨ ਕਰੋ। ਬਾਵੇ ਵੀਡੀਓ ਵੀਡੀਓ।
ਰੀਲ
ਆਹ ਦੇਖਾ ਬਣੀ ਜਾਂਦੀ
ਵਾ ਫੋਨ ਕੱਟ ਕੇ।
ਬਈ ਮੈਂ ਤਾਂ ਇੱਕ ਪਾਸੇ ਲੱਤਾਂ ਕਰੀਆਂ ਹੋਈਆਂ ਨੇ, ਮੇਰੀਆਂ ਨਹੀਂ ਦੋ ਪਾਸੇ ਹੈਗੀਆਂ।
ਹਾਏ ਬਾਈ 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 ਬਾਏ ਬਾਏ।
ਲਾਡੀ, ਇਹਨੂੰ ਕਹਿੰਦੇ ਪੀ ਪੂਣਾ ਮਾਰੀ, ਸੀਨ ਕਰਦੇ ਆ।
ਜਾਣਾ ਪਊ।
ਬਈ। ਅਸੀਂ ਸ਼ੂਟ ਕਰਨ ਬੁਲਾਣੇ ਹੁੰਦੇ ਆ ਨੂੰ ਵੀ ਹੈ ਐਕਟਰ ਨੇ, ਪਰ ਇਹ ਆਪਦੀ ਦੁਕਾਨ ਲਾ ਕੇ ਬਹਿ ਜਾਂਦੇ ਨੇ ਉਰੇ।
ਇਹ ਜ਼ਰੂਰੀ ਆ ਬਈ, ਸਰਦੀਆਂ ਦੇ ਵਿੱਚ ਇਹੀ ਠੰਡ ਰੋਕਦੀਆਂ ਨੇ।
ਬਈ ਸ਼ਰਮ ਨਹੀਂ ਆਉਂਦੀ ਜਮੀ ਵੀ ਇਹਨਾਂ ਨੂੰ। ਬਈ ਹੁਣ ਤਾਂ ਧੁੱਪ ਕੱਢ ਰੱਖੀ ਆ, ਦੇਖੋ ਸੂਰਜ ਕਿੱਡਾ ਵੱਡਾ ਹਨਾ ਆ ਰਿਹਾ ਹੈਗਾ।
ਹੈਂ। ਕੋਈ ਨੀ, ਜਦੋਂ ਪੋਹ ਪੋਹ ਦੇ ਵਿੱਚ ਠੰਡ ਹੁੰਦੀ ਆ, ਉਦੋਂ ਆਪਾਂ ਇਹਨਾਂ ਨੂੰ ਦੂਰੇ ਦੂਰੇ ਪਾਉਂਦੇ ਆ ਕੋਟੀਆਂ ਸਵੈਟਰਾਂ ਨੂੰ।
ਹਾਂ ਹਾਂ, ਮੈਂ ਕਿਹਾ ਦੁਕਾਨ ਲਾਉਣੀ ਜ਼ਰੂਰੀ ਹੋ ਜਾਂਦੀ ਹੈ ਕਹਿੰਦੇ ਇਹਨਾਂ ਨੂੰ।
ਜ਼ਰੂਰੀ ਹੋ ਜਾਂਦੀ ਆ, ਦੇਖੋ।
ਹੂੰ
ਹੈਂ।
ਇਹ ਵੀ ਹੱਥਾਂ ਦੀ ਮਿਹਨਤ ਆ।
ਬਾਈ ਮੈਂ ਟੋਪੀ ਕਿਹਾ ਸੀ, ਟੋਪੀ ਨਹੀਂ ਬਣਾ ਕੇ ਦਿੱਤੀ।
ਹੁਣ ਭਾਈ ਜੇ ਕੋਈ ਉਹੀ ਗੱਲ ਆ, ਪਹਿਲਾਂ ਮੈਨੂੰ ਪੱਛਮ ਲਿਆ ਕੇ ਦਊਗਾ ਫੇਰ ਹੀ ਆ।
ਹਾਂ ਨਾ ਬਾਈ, ਸਾਈ ਦਊਗਾ ਜੇ ਕੋਈ ਐਂ ਕਹੂ ਵੀ ਸਾਈ ਫੜਾ ਕੇ ਜਾਊਗਾ ਮੈਨੂੰ।
ਸਾਈ ਦੀ ਤਾਂ ਚੱਲ ਕੋਈ ਨਾ, ਪੱਛਮ ਲਿਆ ਕੇ ਦੇ ਦੇ, ਉਹੀ ਬਹੁਤਾ ਬੁਣ ਕੇ ਦੇ ਦਾਂਗੇ ਆਪਾਂ ਤਾਂ। ਆਪਾਂ ਕੀ ਕਰਨਾ।
ਨਾ ਠੀਕ ਹੈ,
ਹਾਂ ਸੁਣ ਗਿਆ ਬਾਈ। ਬਾਈ ਚੰਗਾ ਬਾਈ, ਅਸੀਂ ਚੇਂਜ ਕਰਦੇ ਹਾਂ, ਮੈਂ ਘਰੇ ਜਾ ਕੇ ਆਉਣੀ ਆ ਫਿਰ।
ਚਲੋ ਬਾਈ ਠੀਕ। ਹਾਂ ਹਾਂ ਚੇਂਜ ਕਰੋ ਬਾਈ। ਹਾਂ ਦੁਕਾਨ ਬੰਦ ਕਰ ਦਿਓ ਜੀ।
ਦੁਕਾਨ ਤਾਂ ਨਾਲ।
ਇੱਧਰ ਕਹਿੰਦੇ ਕੰਮ ਚਲਾਤਾ ਧਾਰਾਂ ਦਾ, ਟਾਈਮ ਨਾਲੇ ਟਾਈਮ ਨਾਲੇ ਚਲਾ ਦਿੰਦੇ ਨੇ ਧਾਰਾਂ ਦਾ ਕੰਮ ਵੀ।
ਤੁਹਾਡੇ।
ਹੈਂ
ਹੋਰ ਤੇਰਾ ਫੋਨ ਕਿੱਥੇ ਹੈ?
ਜੇ ਦੁਕਾਨ ਬੰਦ ਕਰੇ ਬਾਈ ਤਾਂ ਤਾਂ ਪਤਾ ਲੱਗੇ ਉਹਨੂੰ, ਹਨਾ ਬਾਈ?
ਤੂੰ ਉਧਰ ਜਾ ਰਹੀ ਦੀ ਮਾਂ ਤੇ ਤੇਰੇ ਕੋਲ ਫੋਨ ਹੋਊਗਾ ਬੌੜੀ ਜੀ ਏ।
ਕੀ ਵੀਰੇ?
ਜੇ ਦੁਕਾਨ ਦੁਕਾਨ ਬੰਦ ਕਰੇ ਮਹਾਂ ਜੇ ਉਹ ਫਿਰ ਤਾਂ ਪਤਾ ਲੱਗੇ।
ਓਏ ਆ ਮੈਕ ਪਾ ਦੇ ਚ ਡੱਬੀ ਚ।
ਕੀ ਚ ਪਾ ਦਈਏ?
ਡੱਬੀ ਚ ਮੈਕ ਪਾ ਦਿਓ ਵੀਰੇ, ਮੈਕਾਂ ਚ ਡੱਬੀ ਪਾ ਦਿਓ, ਚਾਰਜ ਦਾ ਮੈਕਾ ਨਹੀਂ ਹੋਣਾ।
ਹੂੰ ਅੱਛਾ।
ਹਾਂ, ਜੇ ਸਬਜ਼ੀ ਨੂੰ ਚਾਕੂ ਦੇ ਮਾਰੇ ਚ ਚਾਕੂ
ਹੂੰ ਆ ਆ ਕਹਿੰਦੇ ਪੂਰੀ ਗੁੰਡਾ ਟੱਚ ਲੁੱਕ ਲੱਗਦੀ ਐ ਹਨਾ, ਬੋਦੀਆਂ 'ਚ ਗੁੰਡਾ ਟੱਚ ਲੁੱਕ ਲੱਗਦੀ
ਉਹ ਗੱਲ ਨਾ ਫਿਰ ਵਿਚਾਰ ਨਹੀਂ ਹੈ। ਅੱਜ ਤਾਂ ਲੋਕੋ ਲੱਗ ਰਹੀ ਹੈ।
ਗੁੰਡਾ ਟੱਚ ਲਾ ਗਈ ਲੈ।
ਚਾਦਰੇ ਨਾਲ ਪੂਰਾ। ਕਹਿੰਦੇ ਨੀ ਹੁੰਦੇ ਜਿਹੜਾ ਜੌਣਾ ਮੋੜਨ ਵਾਲਾ ਹੁੰਦਾ ਉਹ।
ਚਿੱਟਾ ਕੁੜਤਾ ਹੋਵੇ, ਕਾਲੀ ਜੁੱਤੀ ਹੋਵੇ।
ਚਿੱਟਾ ਕੁੜਤਾ, ਕਾਲਾ ਚਾਦਰਾ,
ਕਾਲੀ ਘੋੜੀ, ਕਾਲੀ ਨਾਗਣ ਖਾਦੀ ਹੋਵੇ, ਕਾਲਾ ਪਟਾ ਪਾਇਆ ਹੋਵੇ, ਕਾਲੀ ਗੰਨ ਹੋਵੇ ਮੋਢੇ ਤੇ,
ਕਾਲੀ। ਹੂੰ
ਮੁੰਡਾ ਹੋਵੇ ਕੋਈ।
ਬਸ ਫਿਰ
ਕਾਲੇ
ਕਾਲੇ ਕਾਲੇ ਬੱਦਲ ਚੜ ਕੇ ਆਉਣ ਉਧਰੋਂ, ਕਾਲੇ ਕਾਲੇ ਤੂੰ
ਕੀ ਕੀ ਹੁਣ ਦੁਬਾਰੇ ਦੱਸ ਦੇ ਕੋਈ ਨਾ।
ਕਾਲੇ ਚਿੱਤੜ ਹੋਣ ਮਾ ਇਹਦੇ।
ਅੱਛਾ ਹਾਂ, ਥੋੜੇ ਥੋੜੇ ਦੀ ਨਹੀਂ ਹੁਣ।
ਪੁਲਿਸ ਵਾਲੇ ਨੇ ਘੁੱਟ ਘੁੱਟ ਲਾਲ ਕੀਤੇ ਹੁਣ ਉਹ।
ਹਾਂ ਥੋੜੀ ਜਿਹੀ ਅਸੀਂ ਵਧੀਆ ਗੱਲ ਕਰਦੇ ਹੁੰਦੇ ਹਾਂ ਹਨਾ ਕਦੇ ਕਦੇ।
ਇਹਦੇ ਬਿਨਾਂ ਨਹੀਂ ਗੱਲ ਪੂਰ ਪੈਂਦੀ ਹੈਗੀ।
ਇਹਦਾ ਮਸਾਲਾ ਪਾਉਣਾ ਪੈਂਦਾ ਇੱਕ।
ਇਹ ਮਸਾਲੇ ਨਾਲ ਮਾੜਾ ਜਿਹਾ ਵਧੀਆ ਬਣ ਜਾਂਦਾ ਕੰਮ।
ਚਾਹ ਚ ਮਸਾਲਾ ਜ਼ਰੂਰ ਚਾਹੀਦਾ ਹਨਾ।
ਚਾਹ ਨਹੀਂ ਕਰੀ ਲੇਡੀ ਸ਼ਿਰਾ।
ਮੁਝੇ ਤਾਂ ਕਿੱਥੇ ਕਰੀ ਹੈ।
ਇਹਦਾ ਕਹਿਣਾ ਬੋਲ ਮਾਰੀ ਜਾਂਦਾ ਸੀ।
ਸ਼ੇਰਾ ਸ਼ੇਰਾ ਮੂਲੀ ਆਈ ਪਈ ਆ ਸਵੇਰ ਦੀ।
ਖਾ ਲੈ ਬਈ।
ਖਾਓ ਨੂਣ ਲਾ ਕੇ, ਨੂਣ ਲਾ ਕੇ।
ਨਾ ਬਈ ਤੇਰੇ ਵਾਸਤੇ ਆ, ਨੂਣ ਲਾ ਕੇ ਖਾ ਲਓ।
ਹੈਂ। ਵਧੀਆ ਹੁੰਦੀ ਆ ਓਏ ਉਹ ਪਈਆ ਦੇਖ।
ਹੂੰ
ਸਰਾਲ ਵਰਗੀ ਨੂਣ ਮੂਲੀ ਆ, ਦਿਖਾ ਦੇ।
ਬਸ ਇੱਥੇ ਕਹਿੰਦੇ ਇਹ ਸੀਨ ਨੀ ਲੈਤਾ, ਕੋਈ ਹੋਰ ਨਹੀਂ ਕਰਿਆ। ਪਲੇਟ ਚਿੱਟੀ ਹੈ, ਪਲੇਟ ਆ ਚਿੱਟੀ ਹੈ, ਮੂਲੀਆਂ ਹੀ ਰੱਖ ਰਗੀਆਂ ਕਨਾ ਬਈ।
ਯਾ ਬ్రో ਯਾ।
ਰੇੜੀ ਜੰਟ ਹੈ।
ਹੈਂ ਮੇਰੇ ਤਾਂ ਬਈ ਸਾਰੀ ਡੈਡੀ ਬਣਾ ਦਿੰਦੇ ਹੋ ਘਰੇ, ਤੁਸੀਂ ਕੋਈ ਬਣਾ ਦਿੰਦੇ ਹੋ।
ਤੂੰ ਬਈ ਚਾਹੁੰਦੇ ਵੀ ਬਣਾਓ ਨਾ ਮਤਲਬ ਰੇੜੀ।
ਨਾ ਨਾ ਬਈ ਡੈਡੀ ਦਾ ਚਾਅ ਨਹੀਂ ਹੁੰਦਾ ਕਿਸੇ ਨੂੰ।
ਐਂ ਕਰ ਵੀ ਲੱਡੂ ਦਾ ਲਾ ਲੈ ਚੱਲ ਵੀ ਅੱਜ।
ਨਾ
ਬਾਵੇ ਤੂੰ ਬੈਠਾ ਹੈਗਾ, ਤੇਰੇ ਕੋਲ ਏਜੰਟ ਦਾ ਫੋਨ ਆਊਗਾ ਤੇ ਉਹ ਤੋਂ ਬਾਅਦ ਤੂੰ ਨੱਚਦਾ ਨੱਚਦਾ ਘਰੇ ਆਏਗਾ, ਮਾਂ ਵੀਜ਼ਾ ਆ ਗਿਆ, ਮਾਂ ਮੇਰਾ ਵੀਜ਼ਾ।
ਹੂੰ ਕਿਵੇਂ ਆਊਗਾ ਟੈਂ ਟੈਂ?
ਹਾਂ, ਉਹ ਸੀਨ ਮੈਂ ਸਭ ਤੋਂ ਪਹਿਲਾਂ ਲਾਉਂਗੀ ਸੀਨ ਵੀਡੀਓ 'ਚ।
ਠੀਕ ਹੈ ਬਾਈ।
ਕਿਉਂ ਕਿਵੇਂ
ਉਹ ਤੇ ਬਾਹਰ ਹੀ ਹੈਗਾ
ਉਹ ਵੀ
ਬਈ ਗੱਲਾਂ
ਮੇਜ਼ ਤੇ ਪਿਆ।
ਲਾਉਂਦੇ ਹੁੰਦੇ ਬਲੈਕ
ਗੱਲਾਂ ਤੇ ਲਾਉਣਾ ਕਿਉਂ?
ਬਸ ਠੀਕ ਹੈ।
ਅੱਛਾ ਹਾਂ
ਲੱਗ ਗਏ ਵੀਜ਼ਾ।
ਹਾਂ, ਮੇਜ਼ ਤੇ ਪਿਆ, ਲਾਈਟ ਲਾ ਕੇ ਲੈ।
ਹੁਣ ਪਹਿਲਾਂ ਮੁੰਡੇ ਵਾਲਾ ਕਿਹੜਾ ਸੀਨ ਕਰੂਗਾ ਬਾਈ? ਤੇ ਪਹਿਲਾਂ ਘਰੇ ਤੁਸੀਂ ਕਰ ਲਓ ਕੁਛ ਕਰ ਲਓ ਬਈ ਕਰ।
ਪਹਿਲਾਂ ਉਰੇ ਕਰ ਲੈਂਦੇ ਹਾਂ।
ਹਾਂਜੀ। ਨਾ।
ਹੂੰ।
ਟਾਈਮ ਕਿੰਨਾ ਹੋ ਗਿਆ ਮੁੰਡਿਆ?
ਰਾਸਤੇ 'ਚ ਦੇ ਦਾਂਗੇ, ਕਰ ਲੈ ਹੱਲ।
ਟਾਈਮ ਛਪੰਜਾ ਸਕਿੰਟਾਂ ਦੀ ਹੋ ਗਈ।
ਦੁਕਾਨ ਤੋਂ ਕਰਕੇ ਗੂਗਲ ਪੇ ਆਪਾਂ ਕਰਵਾ ਲਾਂਗੇ। ਹਾਂ, ਲੈ ਲਿਆ ਕਰ।
ਇੱਕ ਸਤਵੰਜਾ ਹੋ ਗਈ।
ਇੱਕ
ਹਾਂ, ਨਾ ਦੀ ਚੀਜ਼
ਇੱਕ ਸਤਵੰਜਾ ਹੋ ਗਏ।
ਸਾਢੇ ਤਿੰਨ ਵਜੇ ਤੱਕ ਵੀਡੀਓ ਨਿਬੇੜਨੀ ਹੈ।
ਉਹਦਾ ਉਹਦਾ ਤੇਰੀ ਸਰਦਾਰ ਮੈਂ ਤਾਂ ਰੋਡ ਤੇ ਲਾਉਣਾ ਤੈਨੂੰ
ਓਕੇ ਜੀ।
ਕੰਮ ਪਤਾ ਕਿੰਨੇ ਨੇ ਮੈਨੂੰ, ਤੁਸੀਂ ਕਹਿੰਦੇ ਹੋ।
ਪੁਲਿਸ ਤੇ
ਆਏਗੀ ਮੈਂ ਤਾਰਨਾ, ਬੱਸ ਅੱਡੇ ਛੱਡਣਾ ਉਹ ਤੋਂ ਬਾਅਦ ਕੱਪੜੇ ਲਾ ਕੇ।
ਤੁਹਾਨੂੰ ਕੰਮ ਨਹੀਂ, ਸਾਡੇ ਅਸੀਂ ਵਿਹਲੇ ਆ।
ਹਾਂ।
ਬਾਈ ਦੇਖੀ, ਜਦੋਂ ਲਾਡੀ ਦਾ ਵਿਆਹ ਹੋਊਗਾ ਹਨਾ, ਆਹ ਵਾਲੀ ਵੀਡੀਓ 'ਚ ਪਤਾ ਕਿਵੇਂ ਪੈਣਗੇ ਫਿਰ?
ਹੂੰ ਹੂੰ ਹਾਂ।
ਐਵੇਂ
ਆ ਕੀ ਕਰਤਾ?
ਐ ਨੱਚਾਂਗੇ ਬੋਲੀ ਬਾਬਾ ਕੇ।
ਬੋਲੀਆਂ ਗਲਤ ਨਹੀਂ ਪਾਤੀਆਂ ਥੋੜੀਆਂ ਜਿਹੀਆਂ? ਆਹ ਆ ਲੈ।
ਬੁੜੀਆਂ ਕਰਦੀ ਹੁੰਦੀਆਂ ਨੇ ਐਵੇਂ।
ਅੱਛਾ।
ਹਾਂ, ਕਿਹੜੀ ਬੋਲੀ ਹੁੰਦੀ ਆ ਉਹ?
ਕਾਹਦੀ ਨਹੀਂ ਬਾਈ। ਬੋਲ ਤਾਂ ਨਿਕਲੀ ਤਾਂ ਐ ਵੀ ਰਹਿ ਜਾ ਹੈ ਐ ਜੇ ਕਰਦਾ।
ਕਿ ਇਹ ਹਾਂ ਹਾਂ, ਕਿਵੇਂ ਕਿਵੇਂ ਨੱਚਦੀਆਂ ਹੁੰਦੀਆਂ ਨੇ?
ਹਾਂ ਹਾਂ।
ਆਹ ਕਿਹੜਾ ਕਿਹੜਾ ਗਾਣਾ ਸੀ ਉਹਨਾਂ ਦਾ ਉਹ?
ਦੇ ਲੈ ਕਿਹੜਾ।
ਐਵੇਂ ਨਿਮਰਤ ਖਹਿਰਾ, ਨਿਮਰਤ ਖਹਿਰਾ ਉਹਦੀ ਕਰਦੀ, ਆਪਾਂ ਕਰੇ ਨਹੀਂ ਸੀ, ਉਹਦੀ ਰੀਲ ਬਣਾਈ ਸੀ।
ਹੁਣ ਤਾਂ ਪਤਾ ਨਹੀਂ ਕਿਹੜਾ ਦਾ।
ਕਿਹੜਾ ਗਾਣਾ ਸੀ ਉਹ?
ਸੌਕਣ ਸੌਕਣੀ ਮੂਵੀ ਦਾ ਹੈ।
ਸੌਕਣ ਸੌਕਣੇ।
ਹਾਂ, ਚੱਪਣੀ ਚ ਪਾਣੀ ਲੈ ਕੇ ਡੁੱਬ ਮਾਰ, ਤੂੰ ਮਾਰ ਐਵੇਂ ਜੇ ਗੱਲ।
ਹਾਂ, ਮੂਵੀ ਦਾ। ਚੱਪਣੀ ਚ ਪਾਣੀ ਲੈ ਕੇ ਡੁੱਬ ਮਾਰ, ਉਹ ਨਹੀਂ ਹੈਗਾ।
ਤੂੰ ਮਾਰ।
ਇਹ ਨਹੀਂ ਆ, ਹੁਣ ਸੌਕਣ ਸੌਕਣੀ ਟੂ ਆਈ ਸੀ, ਉਹ ਚ ਸੀਗਾ, ਪਤਾ ਨਹੀਂ ਕਿਹੜਾ ਕਰਦਾ।
ਹਾਂ।
ਹੂੰ। ਲੈ, ਇਹਨੂੰ ਚਾਂਬਲੀ ਹੋਈ ਤਾਂ ਕਹਿ ਸਕਦੇ ਨੇ, ਤੂੰ ਜਦ ਨਹੀਂ ਗਾ। ਆ ਕੱਲੀ ਲੱਗ ਰਹੀ ਸੀ ਬੜਾ ਇੰਨਾ ਸ਼ੌਂਕ, ਇੰਨਾ ਚਾਹ ਕਾ ਤੋਂ ਲੈ।
ਲਾਡੀ ਦੇ ਵਿਆਹ ਦਾ ਚਾਅ ਲਾਡੀ।
ਆਹਾਂ ਆਹਾਂ।
ਲਾਡੀ ਦੇ ਵਿਆਹ ਦਾ ਚਾਅ ਪਹਿਲਾਂ ਪਹਿਲਾਂ ਹੀ ਉਹ ਕਰਦੀ ਆ।
ਹਾਂ।
ਨੱਚਾਂਗੇ ਲਾਡੀ।
ਲੈ।
ਬੂ ਬੂ ਬੂ।
ਬੂ ਬੂ
ਆਓ ਦੇਖਾ।
ਹੈ ਆਹਾਂ, ਟੈਂ ਟੈਂ ਕਹਿੰਦੇ।
ਬਸ ਆਈ ਹਾਂ।
ਹਾਂ, ਐਂ ਬਸ ਕੋਈ ਪੂਣੀ ਪਾਣੀ ਕੁਛ ਨਹੀਂ ਕਰਦਾ।
ਬਣਾ ਵੀ ਬਣਾਂਗੇ ਛੋਟੇ ਜਿਹਾ।
ਲੈ ਜਾਣਾ ਮੋੜ ਬਣਾ ਲੈਣ ਜਾਣਾ ਮੋੜ।
ਜਿਉਣਾ ਮੋੜ ਘੋੜੀ ਤੇ ਸਵਾਰ ਹੋ ਗਿਆ।
ਲੈ ਤੇਰੇ ਉਧਰ ਪੱਗ ਬੰਨ੍ਹਦੇ, ਇਹਨੂੰ ਸੀਨ ਕਰ ਲਿਆ।
ਹੂੰ।
ਹਾਥੀ ਬਾਈ ਆ।
ਯਾਰ ਹਾਥੀ ਬਾਈ ਦਾ ਫੇਰ ਆ ਗਿਆ ਯਾਰ, ਹਾਥੀ ਬਾਈ।
ਹਾਦੀ ਬਾਈ ਆ।
ਕਰਦੀ ਤੇ।
ਹਾਥੀ ਬਾਈ।
ਠੀਕ ਹੈ।